ਵਿਜੀ ਗੁਰਲਾਲ ਸਿੰਘ ਗੁਰਲਾਲ ਜੀ ਕੀ ਗੱਲ ਹੋਈ ਤੇ ਵਿਜੀ ਗੱਲ ਇਹ ਹੋਈ ਡੇਲੀ ਵਾਂਗੂ ਅਸੀਂ ਸਟੋਰ ਤੇ ਆਏ ਆਂ ਤੇ ਆਪਣਾ ਹਿਸਾਬ-ਕਿਤਾਬ ਕਰਕੇ ਕਲੋਜ਼ ਕਰਕੇ ਬਾਹਰ ਨਿਕਲੇ ਆਂ ਤੇ ਬਾਹਰ ਬੀਰਬਾਲ ਦਾ ਮਾਲਕ ਆਇਆ ਫੋਰਚੂਨਰ ਤੇ ਕੋਈ ਗੱਲ ਨਹੀਂ ਹੋਈ ਆਉਂਦਿਆਂ ਉਹਦੇ ਮੈਨੇਜਰ ਨੇ ਆਖਿਆ ਵੀ ਇਹ ਦੋਵੇਂ ਉਹ ਜਿਹੜਾ ਨਾਲ ਮੁੰਡਾ ਉਹ ਆ ਉਹਨੇ ਮੜੀ ਦਵਕਾ ਮਾਰਿਆ ਤੇ ਉਹ ਜਿਹੜਾ ਮਾਲਕ ਆ ਉਹਨੇ ਆਉਂਦਿਆਂ ਧੱਕਾ ਮਾਰ ਕੇ ਸਿੱਧੀਆਂ 3 ਕੋ ਫੈਰ ਮਾਰੇ ਉਹਦੇ ਇੱਕ ਤਿੰਨ ਫਾਇਰ ਪਾਸੇ ਹੋ ਗਿਆ ਚੌਥਾ ਫਾਇਰ ਉਹਦੀ ਗਰਦਨ 'ਚ ਲੱਗ ਗਿਆ ਵਾ ਤੇ ਮੁੜ ਕੇ ਗੱਡੀ ਲੈ ਕੇ ਭੱਜ ਗਿਆ ਚਾਰ ਜਾਨੇ ਨਾਲ ਗੱਡੀ ਗੱਡੀ ਦੇ ਵਿੱਚ ਚਾਰ ਜਾਨੇ ਹੈਗੇ ਹੋਰ ਵੀ ਜਾਲੀਆਂ ਲੱਗੀਆਂ ਪਤਾ ਨਹੀਂ ਲੱਗਾ ਕਿ ਕਿਹੜੇ ਬੰਦੇ ਸੀ ਕਿਹੜੇ ਨਹੀਂ ਤੇ ਉਦੋਂ ਹਜੇ ਸਾਡੇ ਆਪਣੇ ਸਾਡੇ ਮਾਲਕ ਜਸਪ੍ਰੀਤ ਵੀਰ ਰਾਉਂਡ ਤੇ ਆਏ ਸੀ ਉਹ ਹਜੇ ਨਿਕਲ ਕੇ ਗਿਆ ਹੀ ਆ ਮਗਰੋਂ ਇਹ ਚਾਂਸ ਹੋ ਗਿਆ ਵਾ ਤੇ ਕੀ ਨਾਨਕੀ ਜਿੰਨਾ ਮਤਲਬ ਗੋਲੀਆਂ ਤੇ ਉਹ ਵੀ ਜੀ ਬੀਰ ਬਾਰ ਵਾਲਾ ਪੁੱਲਰ ਪੁੱਲਰ ਉਹਨੂੰ ਕਹਿੰਦੇ ਆ ਇੱਥੇ ਤਾਂ ਨਾਲ ਹੀ ਉਹਨਾਂ ਦਾ ਬੀਅਰ ਮਾਰ ਹਾਂਜੀ ਨਾਲ ਹੀ ਸਾਡੇ ਤੇ ਹੋਰ ਕੋਈ ਗੱਲ ਬਾਤ ਹੋਰ ਵੀ ਜੀ ਗੱਲ ਬਾਤ ਇਹ ਹੀ ਵੀ ਸਾਡੇ ਜਸਪ੍ਰੀਤ ਵੀਰ ਭਾਜੀ ਜਿਹਨੇ ਮਾਲਕ ਇੱਧਰ ਦੀ ਉਹਨਾਂ ਤੇ 18 ਨਵੰਬਰ ਨੂੰ ਇੱਕ ਹਮਲਾ ਹੋਇਆ ਸੀ ਜਾਨੋਂ ਮਾਰਨ ਦਾ ਤੇ ਹੋ ਸਕਦਾ ਬੰਦੇ ਸ਼ਾਇਦ ਨਾਲ ਉਹ ਵੀ ਨਮੋਲਵ ਹੋਣਾ ਤੇ ਇਹ 18 ਤਰੀਕ ਨੂੰ ਹਮਲਾ ਹੋਇਆ ਸੀ ਉਦੋਂ ਵੀ ਗੋਲੀਆਂ ਚੱਲੀਆਂ ਉਦੋਂ ਵੀ ਜੀ ਗੋਲੀਆਂ ਮਾਰੀਆਂ ਗਾਲਿਆ ਹਾਂਜੀ ਉਹ ਬਚਾ ਹੋ ਗਿਆ ਉਸਨੇ ਕੋਈ ਕਾਰਵਾਈ ਕੀਤੀ ਹੈ ਅਜੇ ਅਜੇ ਤੱਕ ਢਿੱਲੀ ਕਾਰਵਾਈ ਹੋਈ ਉਹੋ ਜੀ ਕਾਰਵਾਈ ਨਹੀਂ ਹੋਈ ਹੁਣ ਜਿਹੜੀ ਐਫ ਆਈ ਆਰ ਦਰਜ ਕਰ ਦਿੱਤੀ ਹੈ ਹਾਂਜੀ ਉਹ ਰਾਤ ਹੋ ਗਈ ਹੈ ਇਹ ਹੁਣ ਮੰंडे ਤੱਕ ਕੀ ਕੰਡੀਸ਼ਨ ਆ ਮੰਡੇ ਸੀਰ ਸੀ ਆ ਗਾਵਾ ਗੋਲੀ ਕਿੱਥੇ ਲੱਗੀ ਉਹਦੇ ਗੋਲੀ ਗਰਦਨ ਚ ਲੱਗੀ ਆ ਆਰ ਪਾਰ ਹੋ ਗਈ ਕਿੰਨੇ ਫਾਇਰ ਹੋਏਗੇ ਚਾਰ ਇੱਕ ਗੋਲੀ ਲੱਗੀ ਉਹਦੇ ਹਾਂਜੀ ਇੱਕ ਲੱਗੀ ਗਾ ਸਿੱਧਾ ਮਾਰ ਨਹੀਂ ਮਾਰ ਦੇਣ ਲੱਗਾ ਮਾਰਨੇ ਦੀ ਨੀਤੀ ਕੀ ਆਇਆ ਹਿੱਤੇ ਕੋ ਸিসিਟੀਵੀ ਫੁਟੇ ਸਾਹਮਣੇ ਆ ਆਇਆ ਹਾਂਜੀ ਸਿੱਧਾ ਜਦੋਂ ਫੈਰ ਕਰਦਾ ਉਹਦੇ ਉੱਤੇ ਜਾਨਮਾਰਨ ਆਇਆ ਤੇ ਉਹ ਉਹੀ ਭੱਜੇ ਦੀ ਵੀਡੀਓ ਆ ਗਈ ਇੱਕ ਕਲਿੱਪ ਆ ਗਈ